ਟਰੈਕਟਰ ਦੀਂਹਦਾ ਹੋਵੇ ਦੇਖ ਲਓ ਮਿੱਤਰੋ, ਸਿਰਫ 112 ਘੰਟੇ ਚੱਲਿਆ ਟਰੈਕਟਰ ਇਹ ਮਿੱਤਰੋ। ਅਰਜਨ ਨੋਵੋ ਪਾਵਰ ਸਟੀਅਰਿੰਗ ਦੇ ਵਿੱਚ ਆ 911 ਜੀ। ਇਹ 87 ਮਾਡਲ ਆ, ਬੈਕ ਟਾਇਰ ਗੁੱਡੀਅਰ ਦੇ ਲੱਗੇ ਹੋਏ ਨੇ। ਬਾਕੀ ਰੰਗ ਰੁੰਗ ਸੋਹ ਦਾ ਪੂਰਾ ਸਾਫ਼ ਤੇ ਚੰਗਾ ਟਰੈਕਟਰ ਪਿਆ ਜੀ। 3 speed 2019 model Sonalika, back tyre JK ਦੇ ਵਿੱਚ ਨੇ, ਫਰੰਟ ਟਾਇਰ ਗੁੱਡੀਅਰ ਦੇ ਵਿੱਚ ਨੇ ਤੇ ਚੌਕੜਾ ਜਮਾ ਨਵਾਂ ਲੱਗਿਆ ਵਾ ਟਰੈਕਟਰ ਦੇ। ਮਾਡਲ ਹੈਗਾ ਜੀ 2017। ਨਿੱਕਾ ਜੈਕ ਲਾਇਆ ਵਾ ਕੱਲੇ ਕੱਲੇ ਟਾਇਰ ਤੇ, ਇਧਰਲੇ ਟਾਇਰ ਤੇ ਵੀ ਜੈਕ ਆ ਤੇ ਉਧਰਲੇ ਟਾਇਰ ਤੇ ਵੀ ਇਵੇਂ ਜੈਕ ਉਧਰਲੇ ਟਾਇਰ ਦੇ ਉੱਤੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਇੱਕ ਜੈਕ ਉਧਰ ਆ ਤੇ ਇੱਕ ਜੈਕ ਇੱਧਰ ਲੱਗਿਆ ਵਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਬਰਨਾਲਾ ਟਰੈਕਟਰ ਮੰਡੀ ਤੇ। ਤੇ ਟਰੈਕਟਰ ਦੇਖਦੇ ਹੋ, ਮੰਡੀ ਪੂਰੀ ਖਚਾ ਖਚ ਭਰੀ ਹੋਈ ਆ ਤੇ ਇਕੱਲੇ ਇਕੱਲੇ ਟਰੈਕਟਰ ਦਾ ਰੇਟ, ਓਨਰ ਦੀ ਡਿਟੇਲ, ਸਾਰੀ ਜਾਣਕਾਰੀ ਦਵਾਂਗੇ। ਤੇ ਵੀਡੀਓ ਕਰਨ ਲੱਗਿਆ ਮਿੱਤਰੋ ਸਟਾਰਟ। ਤੇ ਸ਼ੁਰੂ ਦੇ ਵਿੱਚ ਕਹਿੰਦੇ ਅਰਜਨ ਨੋਵੋ ਖੜਾ ਮਿੱਤਰੋ, ਡੀਲਕਸ, DX deluxe. ਤੇ ਕੰਡੀਸ਼ਨ ਦੇਖ ਸਕਦੇ ਹੋ ਟਰੈਕਟਰ ਦੀ, ਪੂਰੀ ਸਾਫ਼ ਤੇ ਬਿਲਕੁਲ ਚੰਗਾ ਟਰੈਕਟਰ ਪਿਆ। ਤੇ ਚਾਰੇ ਟਾਇਰ ਆ ਜਿਹੜੇ ਜਮਾ ਨਵੇਂ ਲੱਗੇ ਪਏ ਟਰੈਕਟਰ ਦੇ ਮਿੱਤਰੋ, ਦੇਖ ਸਕਦੇ ਹੋ 16 9 28 ਅੱਖਰ ਅਜੇ ਤੱਕ ਜਿਵੇਂ ਕਹਦੀਏ ਗੁੱਡੀਆਂ ਤੋਂ ਢਹੇ ਨਹੀਂ। ਬੈਕ ਟਾਇਰ JK ਦੇ ਵਿੱਚ ਨੇ, ਫਰੰਟ ਟਾਇਰ ਗੁੱਡੀਅਰ ਦੇ ਵਿੱਚ ਨੇ ਤੇ ਚੌਕੜਾ ਜਮਾ ਨਵਾਂ ਲੱਗਿਆ ਵਾ ਟਰੈਕਟਰ ਦੇ। ਮਾਡਲ ਹੈਗਾ ਜੀ 2017 ਤੇ ਡਿਮਾਂਡ ਵੀਰ ਨੇ ਰੱਖੀ ਆ 6,95,000 ਰੁਪਿਆ। ਬਾਕੀ ਰੇਟ ਮਿੱਤਰੋ ਤੁਹਾਨੂੰ ਪਤਾ ਵੀ ਮੌਕੇ ਦਾ ਹੁੰਦਾ ਮੰਡੀ ਤੇ। ਤੇ ਇਹ ਆ ਗਿਆ ਜੀ ਡੀਲਕਸ ਤੇ ਇਦੋਂ ਅੱਗੇ ਆ ਗਿਆ ਜੀ ਅਰਜਨ ਨੋਵੋ 4x4। ਵੇਟ ਬੂਟ ਦੇਖ ਸਕਦੇ ਹੋ ਮਿੱਤਰੋ, ਕੰਪਨੀ ਫਿਟਡ ਨੇ, ਮਹਿੰਦਰਾ ਦੀਆਂ ਮੋਹਰਾਂ ਲੱਗੀਆਂ ਹੋਈਆਂ ਨੇ। ਟਾਇਰਾਂ ਟੂਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਇਹ ਆ ਗਿਆ ਜੀ ਅਰਜਨ ਨੋਵੋ 2021 ਮਾਡਲ ਆ, ਪੰਜਾਬ ਨੰਬਰ ਦੇ ਵਿੱਚ ਆ, 8,90,000 ਰੁਪਿਆ ਵੀਰਾਂ ਨੇ ਡਿਮਾਂਡ ਰੱਖੀ ਆ। ਤੇ ਕੰਡੀਸ਼ਨ ਇਹਦੀ ਵੀ ਪੂਰੀ ਚੰਗੀ ਪਈ ਆ। ਬੈਟਰੀ ਬਾਕਸ ਦੇਖ ਸਕਦੇ ਹੋ ਮਿੱਤਰੋ, ਬਾਕੀ ਰੰਗ ਰੁੰਗ ਸੋਹ ਦਾ ਪੂਰਾ ਸਾਫ਼ ਤੇ ਚੰਗਾ ਟਰੈਕਟਰ ਪਿਆ ਜੀ। ਤੇ ਬਾਕੀ ਆ 4x4 ਵਾਲੀ ਕਿੱਲੀ ਆ ਗਈ, ਦੇਖ ਸਕਦੇ ਹੋ। ਜਿਵੇਂ ਕਹਦੀਏ ਆਹ ਚੀਜ਼ਾਂ ਤੋਂ ਨਹੀਂ ਬੰਦਾ ਮਾਰ ਮਾਰ ਪੈਰ ਰੰਗ ਲਾਹ ਦਿੰਦਾ ਹੁੰਦਾ ਤੇ ਰੰਗ ਰੁੰਗ ਸਾਰਾ ਉਵੇਂ ਦਾ ਉਵੇਂ ਬਰਕਰਾਰ ਆ ਟਰੈਕਟਰ ਦੇ। ਬਾਕੀ ਮਿੱਤਰੋ ਗੱਲਬਾਤ ਕਰਕੇ ਟਰੈਕਟਰ ਲਿਜਾ ਸਕਦੇ ਹੋ। 2021 ਮਾਡਲ ਆ, 8,90,000 ਡਿਮਾਂਡ ਆ। ਇਹ ਮਿੱਤਰੋ ਡਿਮਾਂਡ ਆ ਇੱਕ ਵਾਰ ਟਰੈਕਟਰ ਦੀ ਤੇ ਰੇਟ ਮੰਡੀ ਤੇ ਮੌਕੇ ਦਾ ਹੁੰਦਾ। ਨੰਬਰ ਬਾਈ ਦਾ ਆਪਾਂ ਸਕਰੀਨ ਦੇ ਉੱਤੇ ਚਲਾਤਾ। ਉਦੋਂ ਅੱਗੇ ਆ ਗਿਆ ਜੀ 3 ਸਪੀਡ 2019 ਮਾਡਲ ਸੋਨਾਲੀਕਾ RX ਆ ਜੀ, DI 60 RX। Tyre tour ਪੂਰੇ ਚੰਗੇ ਪਏ ਟਰੈਕਟਰ ਦੇ, ਬੈਕ ਟਾਇਰ MRF ਦੇ ਵਿੱਚ ਨੇ ਤੇ ਟਾਇਰਾਂ ਦੀ ਕੰਡੀਸ਼ਨ ਦੇਖ ਹੀ ਸਕਦੇ ਹੋ ਮਿੱਤਰੋ। ਤੇ ਬਾਕੀ ਪਲੇਟ ਪਲੂਟ ਫਾਰਮ ਦੇਖ ਸਕਦੇ ਹੋ, ਪੂਰਾ ਘੈਂਟ ਆ ਤੇ ਸਾਫ਼ ਪਿਆ ਟਰੈਕਟਰ ਪੂਰਾ, ਰੰਗ ਰੁੰਗ ਇਹਦਾ ਵੀ ਚੰਗਾ। ਫਰੰਟ ਟਾਇਰ ਜਮਾ ਨਵੇਂ ਲੱਗੇ ਪਏ ਆ, ਦੇਖ ਸਕਦੇ ਹੋ ਮਿੱਤਰੋ। MRF ਉਵੇਂ ਦਾ ਉਵੇਂ ਬਰਕਰਾਰ ਆ, ਚੌਕੜਾ MRF ਦਾ ਲੱਗਿਆ ਟਰੈਕਟਰ ਦੇ। ਤੇ ਆ ਜੀ ਸਿਕੰਦਰ DI 60 RX, ਇਹ ਮਾਡਲ ਹੈਗਾ ਜੀ 2019, 3 ਸਪੀਡ ਦੇ ਵਿੱਚ ਆ, 5,90,000 ਡਿਮਾਂਡ ਆ ਤੇ ਕੰਡੀਸ਼ਨ ਦੇਖ ਸਕਦੇ ਹੋ ਟਰੈਕਟਰ ਦੀ ਮਿੱਤਰੋ। ਉਦੋਂ ਅੱਗੇ ਆ ਗਿਆ ਜੀ ਸਿਕੰਦਰ DI 750 ਤੇ ਪੰਪ ਪੁੰਪ ਦੇਖ ਸਕਦੇ ਹੋ ਮਿੱਤਰੋ, ਕਿਸੇ ਪਾਸੇ ਕੋਈ ਜਿਵੇਂ ਕਹਦੀਏ ਨਟ ਨੂੰ ਕਿਸੇ ਨੂੰ ਵੀ ਚਾਬੀ ਨਹੀਂ ਲੱਗੀ ਤੇ ਪੰਪ ਪੁੰਪ ਪੂਰਾ ਸਾਫ਼ ਤੇ ਕਾਲਾ ਕਾਲਾ ਉਵੇਂ ਪਿਆ ਵੀ ਇਹਦਾ ਪੂਰਾ ਸਮਾਈ ਦੇ ਵਿੱਚੋਂ ਟਰੈਕਟਰ ਆ।
ਤੇ ਜੇ ਪਿੱਛੋਂ ਗੱਲ ਕਰੀਏ, ਡੰਡਾ ਫੱਟੀ ਦੇਖ ਸਕਦੇ ਹੋ ਮਿੱਤਰੋ, ਡਰਾਵਲ ਡਰੂਵਲ ਸਾਰਾ ਕੁਝ ਜਿਵੇਂ ਕਰੀਏ ਚਲਾਇਆ ਸਹੀ ਹੱਥਾਂ ਦੇ ਵਿੱਚ ਚੱਲਿਆ ਵਾ ਟਰੈਕਟਰ ਆ। ਡਰਾਵਲ ਤੇ ਵੀ ਅਜੇ ਤੱਕ ਵਿਚਾਲੇ ਦੀ ਕਿੱਲੀ 'ਚ ਪੈਨ ਪਾਈ ਵੀ ਆ ਤੇ ਟਰੈਕਟਰ ਪੂਰਾ ਚੰਗਾ ਪਿਆ। ਟਾਇਰਾਂ ਟੂਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। 2018 ਮਾਡਲ ਆ ਜੀ, 5 ਲੱਖ ਤੇ 35,000 ਰੁਪਇਆ ਡਿਮਾਂਡ ਆ। ਹੁੱਡ ਵਾਲੀ ਛਤਰੀ ਲੱਗੀ ਵੀ ਆ, ਪੱਖੀ ਪੁੱਖੀ ਫਿੱਟ ਆ ਤੇ ਐਵੇਂ ਦਾ ਐਵੇਂ ਟਰੈਕਟਰ ਮਿਲੂਗਾ ਜੀ। ਉਦੋਂ ਅੱਗੇ ਆ ਗਿਆ ਮਿੱਤਰੋ ਨਿਊ ਹਾਲੈਂਡ 6010 ਤੇ ਇਹ ਜਿਵੇਂ ਕਹੀਏ 3730 ਨਹੀਂ ਮਾਨ ਹੈਗਾ ਮਿੱਤਰੋ, ਇਹ ਤਾਂ 6010 ਆ ਗਿਆ ਫਿਰ। 2015 ਮਾਡਲ ਦੇ ਵਿੱਚ ਆ ਟਰੈਕਟਰ ਤੇ ਛਾਤਰੀ ਸੁਤਰੀ ਬੂਫਰ ਵਾਫਰ ਦੇਖ ਸਕਦੇ ਹੋ, ਸਾਰਾ ਕੁਝ ਪੂਰਾ ਘੈਂਟ ਲੱਗਿਆ ਹੋਇਆ। ਤੇ ਬਾਕੀ ਥੱਲਿਓਂ ਦੇਖੋ ਮਿੱਤਰੋ, ਪੈਰ ਪੂਰਦਾਨ ਦੀ ਕੰਡੀਸ਼ਨ ਪੂਰੇ ਸਾਫ਼ ਪਏ ਆ ਤੇ ਟੈਂਕੀ ਦਾ ਕਲਰ ਦੇਖੋ, ਟੈਂਕੀ ਟੂੰਕੀ ਦੇ ਵਿੱਚ ਜਿਵੇਂ ਕਹੀਏ ਸੂਰਜ ਆ ਜਿਹੜਾ ਵਿੱਚ ਵੱਜ ਕੇ ਮੁੜਦਾ। ਤੇ ਚੌਕੜਾ ਮਿੱਤਰੋ ਟਰੈਕਟਰ ਦੇ MRF ਦਾ, ਬੈਕ ਟਾਇਰ ਦੇਖ ਸਕਦੇ ਹੋ ਮਿੱਤਰੋ, ਮਗਰਾੜਾਂ ਦੇ ਵਿੱਚ ਦੀ ਦਿਖਾ ਦਿੰਦੇ ਆ। ਚੌਕੜਾ MRF ਦਾ ਲੱਗਿਆ ਵਾ ਤੇ ਇਹ ਟਰੈਕਟਰ ਮਾਡਲ ਹੈਗਾ ਜੀ 2015, 5 ਲੱਖ ਤੇ 90,000 ਰੁਪਿਆ ਡਿਮਾਂਡ ਆ। ਤੇ ਵੀਰ ਦਾ ਨੰਬਰ ਸੀਰੇ ਦਾ ਮਿੱਤਰੋ ਸਕਰੀਨ ਦੇ ਉੱਤੇ ਚੱਲੀ ਜਾਂਦਾ, ਗੱਲਬਾਤ ਕਰਕੇ ਟਰੈਕਟਰ ਲਿਜਾ ਸਕਦੇ ਹੋ ਤੇ ਵੀਡੀਓ ਦੇਖ ਕੇ ਗਿਆਂ ਨੂੰ ਡਿਸਕਾਊਂਟ ਦਊਗਾ ਹੀ ਦਊਗਾ ਇਹ। ਉਦੋਂ ਅੱਗੇ ਆ ਗਿਆ ਜੀ ਪ੍ਰੀਤ 955, ਬੈਕ ਟਾਇਰ ਮਿੱਤਰੋ ਅਲਾਇੰਸ ਕੰਪਨੀ ਦੇ ਨੇ, ਫਰੰਟ ਟਾਇਰ ਵੀ ਅਲਾਇੰਸ ਕੰਪਨੀ ਦੇ ਲੱਗੇ ਹੋਏ। 18 ਮਾਡਲ ਆ, 4,75,000 ਡਿਮਾਂਡ ਆ ਤੇ ਵੇਟ ਕੰਪਨੀ ਕੰਨੋਂ ਵੀ ਲੱਗੇ ਹੋਏ ਨੇ। ਦੇਖ ਸਕਦੇ ਹੋ ਮਿੱਤਰੋ, ਪ੍ਰੀਤ ਦੀ ਮੋਹਰ ਲੱਗੀ ਵੀ ਆ। ਤੇ ਇਹਦੇ ਜੇ ਆਪਾਂ ਪੰਪ ਪੁੰਪ ਵਾਲੇ ਪਾਸੋਂ ਰੰਗ ਦੀ ਗੱਲ ਕਰੀਏ ਮਿੱਤਰੋ, ਦੇਖ ਸਕਦੇ ਹੋ ਪੰਪ ਪੁੰਪ ਜਮਾ ਇੰਜਨ ਸੁੱਕਾ ਪਿਆ ਤੇ ਪੈਰਦਾਨ ਦੇਖ ਸਕਦੇ ਹੋ ਮਿੱਤਰੋ ਪੂਰੇ ਸਾਫ਼ ਨੇ। ਬਾਕੀ ਇਹਦੀ ਜਿਹੜੀ ਅਸੈਸਰੀ ਆ ਪਿੱਛੇ ਤੋਂ ਇੱਕ ਵਾਰ ਤੁਹਾਨੂੰ ਕੈਮਰਾ ਮਾਰ ਦਈਏ, ਡੰਡਾ ਡਰਾਵਲ ਫੱਟੀ ਸਾਰਾ ਕੁਝ A to Z ਨਾਲ ਉਵੇਂ ਹੀ ਮਿਲੂਗਾ। ਪੰਜਾਬ ਨੰਬਰ ਦੇ ਵਿੱਚ ਆ ਟਰੈਕਟਰ ਇਹ। ਪ੍ਰੀਤ 955 4 ਵੀਲ ਡਰਾਈਵ ਦੇ ਵਿੱਚ ਆ ਜੀ। ਜਿਵੇਂ ਕਿ ਇਹ 2018 ਮਾਡਲ ਆ, 4,75,000 ਡਿਮਾਂਡ ਰੱਖੀ ਆ। ਰੇਟ ਆ ਜਿਹੜਾ ਮੌਕੇ ਦਾ ਹੁੰਦਾ ਮਿੱਤਰੋ। ਤੇ ਉਦੋਂ ਅੱਗੇ ਆ ਗਿਆ ਮਿੱਤਰੋ, ਜਿਵੇਂ ਕਿ ਇਹ ਕਿਸਾਨਾਂ ਦੀ ਪਹਿਲੀ ਪਸੰਦ ਵੀ ਹੁਣ ਤਾਂ ਕਹਿ ਸਕਦੇ ਹਾਂ ਆਪਾਂ, ਕਿਉਂਕਿ ਟਰੈਕਟਰ ਬਹੁਤ ਵਿਕਿਆ ਇਹ। 5310 ਆ ਗਿਆ ਜੀ, ਜੌਂਡੀਅਰ, PB 13 Sangrur ਦਾ ਨੰਬਰ ਆ, 21 ਮਾਡਲ ਦੇ ਵਿੱਚ ਆ ਟਰੈਕਟਰ। ਟਰੈਕਟਰ ਪੂਰਾ ਚੰਗਾ ਪਿਆ ਮਿੱਤਰੋ, ਕੰਡੀਸ਼ਨ ਕੰਡੂਸ਼ਨ ਦੇਖੋ ਟਾਇਰ ਟੂਰ ਦੀ, ਜਿਵੇਂ ਕਿ ਗੁੱਡੀ ਜਮਾਂ ਸਹੀ ਘਸੀ ਵੀ ਆ। MRF ਦੇ ਟਾਇਰ ਲੱਗੇ ਨੇ ਚਾਰੇ ਟਰੈਕਟਰ ਦੇ। ਤੇ ਬਾਕੀ ਪੰਪ ਵਾਲੇ ਪਾਸੋਂ ਦੇਖ ਸਕਦੇ ਹੋ ਮਿੱਤਰੋ, ਨਟ ਨੂੰ ਚਾਬੀ ਕਿਸੇ ਪਾਸੇ ਦੇਖ ਸਕਦੇ ਹੋ ਮਿੱਤਰੋ, ਚਾਬੀ ਲੱਗੀ ਨਹੀਂ ਕਿਸੇ ਪਾਸੇ ਵੀ। ਜਿਵੇਂ ਕਹਿੰਦੇ ਰੰਗ ਇੰਜਣ ਦਾ ਵੀ ਬਰਕਰਾਰ ਆ। ਇਹ ਤੋਂ ਬਾਅਦ ਅੰਦਾਜ਼ਾ ਲਾ ਲਓ ਵੀ ਸੋਹ ਦਾ ਰੰਗ ਤਾਂ ਚੰਗਾ ਹੋਣਾ ਹੀ ਹੋਣਾ ਟਰੈਕਟਰ ਦਾ। ਪੰਜਾਬ ਨੰਬਰ ਦੇ ਵਿੱਚ ਆ, ਸੰਗਰੂਰ ਨੰਬਰ ਆ, 21 ਮਾਡਲ ਆ ਟਰੈਕਟਰ ਇਹ, ਜੌਂਡੀਅਰ 5310 ਆ। ਡਿਮਾਂਡ ਰੱਖੀ ਆ ਵੀਰ ਨੇ 7,85,000 ਰੁਪਿਆ। ਬਾਕੀ ਰੇਟ ਮਿੱਤਰੋ ਮੌਕੇ ਦਾ। ਉਦੋਂ ਅੱਗੇ ਆ ਗਿਆ ਮਿੱਤਰੋ ਪ੍ਰੀਤ 6049। ਇਹ ਟਰੈਕਟਰ ਵੀ ਪੰਜਾਬ ਨੰਬਰ ਦੇ ਵਿੱਚ ਆ ਤੇ ਮਿੱਤਰੋ ਜਮਾ ਇੰਜਨ ਉਂਜਨ ਸੁੱਕਾ ਪਿਆ, ਟਾਇਰ ਟੂਰ ਵੀ ਚੰਗੇ ਪਿਆ, ਡੰਡਾ ਫੱਟੀ ਤੁਹਾਨੂੰ ਨਾਲ ਮਿਲੂਗੀ ਮਿਲੂਗੀ। ਜਿਵੇਂ ਕਿ ਐਸੈਸਰੀ ਸਾਰੀ ਪੂਰੀ ਮਿਲੂਗੀ ਨਾਲ। 20 ਮਾਡਲ ਦੇ ਵਿੱਚ ਆ, 4,45,000 ਰੁਪਿਆ ਡਿਮਾਂਡ ਆ ਵੀਰ ਦੀ ਰੱਖੀ ਵੀ ਤੇ ਗੱਲਬਾਤ ਕਰਕੇ ਟਰੈਕਟਰ ਲਿਜਾ ਸਕਦੇ ਹੋ। ਕਹਿੰਦੇ ਅੱਗੇ ਆ ਗਿਆ ਮਿੱਤਰੋ ਅਰਜਨ ਨੋਵੋ 605 DI ਇਹ ਵੀ ਮਿੱਤਰੋ ਸੰਗਰੂਰ ਦਾ ਨੰਬਰ ਆ ਟਰੈਕਟਰ ਦਾ ਤੇ 2022 ਮਾਡਲ ਆ ਤੇ 22 ਦਾ ਵੀ ਟੌਪ ਮਾਡਲ ਆ। ਤੇ ਹੁਣ ਜੇ ਆਪਾਂ ਮੀਟਰ ਦੀ ਗੱਲ ਕਰੀਏ ਮਿੱਤਰੋ, ਤੁਹਾਨੂੰ ਚੱਲਿਆ ਦਿਖਾਈਏ ਘੰਟੇ। ਚਾਬੀ ਆਪਾਂ ਲਾ ਲਈ ਆ। ਲੈ ਵੀ ਮਿੱਤਰੋ, ਜੇ ਤੁਹਾਨੂੰ ਮੀਟਰ ਦੀਂਹਦਾ ਹੋਵੇ ਦੇਖ ਲਓ ਮਿੱਤਰੋ, ਸਿਰਫ 112 ਘੰਟੇ ਚੱਲਿਆ ਟਰੈਕਟਰ ਇਹ ਮਿੱਤਰੋ। ਅਰਜਨ ਨੋਵੋ ਆ ਮਿੱਤਰੋ, ਅਰਜਨ ਨੋਵੋ ਜਿਹੜਾ ਤੁਸੀਂ ਸਕਰੀਨ ਦੇ ਉੱਤੇ ਦੇਖੀ ਜਾਂਦੇ ਹੋ, ਸਿਰਫ 112 ਘੰਟੇ ਚੱਲਿਆ। ਮੀਟਰ ਤੁਹਾਨੂੰ ਦਿਖਾਤਾ। MRF ਦੇ ਟਾਇਰ ਲੱਗੇ ਨੇ ਫਰੰਟ ਟਾਇਰਾਂ ਦੇ ਉੱਤੇ, ਜਿਵੇਂ ਕਿ MRF ਦੇਖ ਸਕਦੇ ਹੋ, ਇਹਨਾਂ ਤੇ ਵੀ ਬਰਕਰਾਰ ਆ, ਬੈਕ ਟਾਇਰ ਵੀ ਚੰਗੇ ਪਏ ਆ। ਤੇ 2022 ਮਾਡਲ ਦੇ ਵਿੱਚ ਆ, ਪੰਜਾਬ ਨੰਬਰ ਆ, ਸੰਗਰੂਰ ਦਾ ਨੰਬਰ ਲੱਗਿਆ ਟਰੈਕਟਰ ਨੂੰ। 7,75,000 ਰੁਪਿਆ ਵੀਰ ਨੇ ਡਿਮਾਂਡ ਰੱਖੀ ਆ ਟਰੈਕਟਰ ਦੀ। ਰੇਟ ਤੁਹਾਨੂੰ ਪਤਾ ਮਿੱਤਰੋ ਮੌਕੇ ਦਾ। ਇੱਧਰ ਟਰਾਂਗਾਂ ਟਰੂੰਗਾਂ ਦੇਖ ਸਕਦੇ ਹੋ, ਚੱਲੀ ਜਾਂਦੀਆਂ ਟਰੈਕਟਰਾਂ ਦੀਆਂ। ਅੱਗੇ ਆ ਗਿਆ ਮਿੱਤਰੋ 5310, 2016 ਮਾਡਲ ਆ, 16 ਦਾ ਜਿਵੇਂ ਕਿ ਦਈਏ ਟੌਪ ਮਾਡਲ ਆ ਟਰੈਕਟਰ ਇਹ। ਤੇ ਕੰਡੀਸ਼ਨ ਸੋਹ ਸੂਹ ਦੀ ਦੇਖ ਸਕਦੇ ਹੋ, ਪੂਰੀ ਚੰਗੀ ਪਈ ਆ ਟਰੈਕਟਰ ਦੀ। ਤੇ ਇਹਦੇ ਵੀ ਦੇਖ ਸਕਦੇ ਹੋ ਮਿੱਤਰੋ, ਪੈਰ ਪੂਰਦਾਨ ਤੋਂ ਵੀ ਰੰਗ ਲਿਆ ਨਹੀਂ, ਜਿਵੇਂ ਕਿ ਇਹ ਸਾਫ਼ ਤੇ ਚੰਗੇ ਟਰੈਕਟਰ ਇਹ ਵੀਰ ਲੱਭ ਕੇ ਲੈ ਕੇ ਆਉਂਦਾ। ਗੁੱਡੀਅਰ ਦੇ ਟਾਇਰ ਲੱਗੇ ਨੇ ਜੀ। ਬਾਕੀ ਡੰਡਾ, ਫੱਟੀ, ਸਾਰੀ ਅਸੈਸਰੀ ਤੁਹਾਨੂੰ ਨਾਲ ਮਿਲੂਗੀ ਮਿਲੂਗੀ, ਜਿੰਨੀ ਤੁਹਾਨੂੰ ਜਿਵੇਂ ਕਿ ਚਾਹੀਦੀ ਹੁੰਦੀ ਆ ਕਿਸਾਨ ਵੀਰ ਨੂੰ ਟਰੈਕਟਰ ਦੇ ਨਾਲ। ਤੇ 16 ਮਾਡਲ ਆ, 6,48,000 ਰੁਪਿਆ ਡਿਮਾਂਡ ਆ ਟਰੈਕਟਰ ਦੀ। ਤੇ ਉਸ ਤੋਂ ਬਾਅਦ ਆਹ ਸੀ ਮਿੱਤਰੋ, ਜਿਵੇਂ ਕਹਦੀਏ ਪਹਿਲੀ ਪਸੰਦ ਆ ਹਨਾ, ਸਵਰਾਜ 855, ਮਾਲਵੇ ਏਰੀਏ 'ਚ ਟਰੈਕਟਰ ਬਹੁਤ ਵਿਕਦਾ ਇਹ। 2009 ਮਾਡਲ ਆ ਜੀ ਟਰੈਕਟਰ ਇਹ। ਤੇ ਹੁਣ ਇੰਜਨ ਉਂਜਨ ਦੇਖ ਸਕਦੇ ਹੋ, ਪੂਰਾ ਸਾਫ਼ ਤੇ ਮਿੱਤਰੋ ਚੰਗਾ ਪਿਆ ਟਰੈਕਟਰ ਤੇ। ਦੇਖ ਸਕਦੇ ਹੋ ਮਿੱਤਰੋ 855, ਸੋਹ ਸੂਹ ਵੀ ਪੂਰੀ ਚੰਗੀ ਤੇ ਸਾਫ਼ ਪਈ ਆ। ਤੇ ਟੈਂਕੀ ਟੂੰਕੀ ਦਾ ਰੰਗ ਦੇਖ ਸਕਦੇ ਹੋ ਮਿੱਤਰੋ, ਜਿਵੇਂ ਕਿ ਸੋਹ ਕਈ ਵਾਰ ਕਿਸਾਨ ਵੀਰ ਲਾਹ ਕੇ ਰੱਖ ਦਿੰਦਾ। ਟੈਂਕੀ ਦੇਖੋ ਮਿੱਤਰੋ, ਪੂਰੀ ਸਾਫ਼ ਪਈ ਆ। ਤੇ ਇਹਦੀ ਅਸੈਸਰੀ ਆ ਜਿਹੜੀ, ਜਿਵੇਂ ਕਹੀਏ ਡੰਡਾ ਫੱਟੀ, ਇਹਦਾ ਮਿੱਤਰੋ ਡਰਾਵਲ ਨਾਲ ਆ, ਡੰਡਾ ਨਹੀਂ ਹੈਗਾ ਫਿਲਹਾਲ ਹਜੇ ਕੋਲ। ਤੇ 2009 ਮਾਡਲ ਦੇ ਵਿੱਚ ਆ, 3,90,000 ਰੁਪਏ ਡਿਮਾਂਡ ਰੱਖੀ ਆ ਵੀਰ ਨੇ। ਤੇ ਇੰਜਨ ਉਂਜਨ ਤੁਹਾਨੂੰ ਪਤਾ ਮਿੱਤਰੋ, ਸਵਰਾਜ ਕੰਪਨੀ ਦਾ ਇੰਜਨ ਤਾਂ ਸੁੱਕਾ ਹੀ ਮਿਲੂਗਾ, ਚਾਹੇ ਤੁਸੀਂ 97 ਮਾਡਲ ਦੇਖ ਲਿਓ। ਜੋ ਆ ਗਿਆ ਮਿੱਤਰੋ, ਅੱਗੇ ਆ ਗਿਆ ਮੈਸੀ 9500। ਮੈਂ ਕਹਿੰਦੀ ਛਾਤਰੀ ਸੂਤਰੀ ਪੂਰੀ ਚੰਗੀ ਆ, ਲਾਈਟਾਂ ਲੂਟਾਂ ਦੇਖ ਸਕਦੇ ਹੋ ਮਿੱਤਰੋ। ਤੇ ਆ ਜੀ ਮੈਸੀ 9500, ਮਾਡਲ ਹੈਗਾ 21, 7,25,000 ਰੁਪਿਆ ਡਿਮਾਂਡ ਰੱਖੀ ਆ ਵੀਰ ਨੇ ਟਰੈਕਟਰ ਦੀ। ਘੁੰਮਦੇ ਘੁੰਮਦੇ ਬਾਈ ਸੀਰੇ ਕੋਲ ਇੱਧਰਲੇ ਪਾਸੇ ਆ ਗਏ ਮਿੱਤਰੋ। 87 ਮਾਡਲ HMT tractor ਖੜਾ ਮਿੱਤਰੋ, 911 ਮਾਡਲ 87 ਆ, 2,20,000 ਡਿਮਾਂਡ ਰੱਖੀ ਆ। ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ ਮਿੱਤਰੋ ਟਰੈਕਟਰ ਦੀ। 87 ਮਾਡਲ ਆ ਜੀ ਟਰੈਕਟਰ ਇਹ। ਤੇ ਬਾਕੀ ਮਿੱਤਰੋ ਦੇਖ ਸਕਦੇ ਹੋ ਸੁੱਕਾ। ਤੇ ਬਾਕੀ ਸਭ ਤੋਂ ਵੱਡੀ ਗੱਲ, ਪਾਵਰ ਸਟੀਅਰਿੰਗ ਕੀਤਾ ਹੋਇਆ ਵੀਰਾਂ ਦਾ, ਪਾਵਰ ਸਟੀਅਰਿੰਗ ਦੇ ਵਿੱਚ ਆ 911 ਜੀ ਇਹ। 87 ਮਾਡਲ ਆ, ਬੈਕ ਟਾਇਰ ਗੁੱਡੀਅਰ ਦੇ ਲੱਗੇ ਹੋਏ ਨੇ। ਤੇ ਡੰਡਾ, ਡਰਾਵਲ, ਫੱਟੀ ਸਾਰਾ ਕੁਝ ਜਿਵੇਂ ਕਹੀਏ ਨਾਲ ਕੱਲੀ ਕੱਲੀ ਕਿੱਲੀ ਉਵੇਂ ਹੀ ਮਿਲੂ। ਤੇ ਸਭ ਤੋਂ ਵੱਡੀ ਗੱਲ ਟਰੈਕਟਰ ਦੀ ਮਿੱਤਰੋ, ਹੁੱਕ ਆ ਜਿਹੜੀ 911 ਦੀ ਨਾਲ ਦੀ ਹੈ।
ਇਹ ਆ ਜੀ ਮਾਡਲ 87, 2,20,000 ਡਿਮਾਂਡ ਰੱਖੀ ਹੈ ਵੀਰ ਨੇ, ਪਾਵਰ ਸਟੀਅਰਿੰਗ ਦੇ ਵਿੱਚ ਹੈ ਟਰੈਕਟਰ। ਉਦੋਂ ਅੱਗੇ ਆ ਗਿਆ ਮਿੱਤਰੋ 740 ਸੋਨਾਲੀਕਾ, ਤੇ ਆਹ ਸੋਹ ਦੇ ਵਿੱਚ ਵੀ ਬਹੁਤ ਘੱਟ ਵੀਰਾਂ ਨੇ ਮਿੱਤਰੋ ਟਰੈਕਟਰ ਦੇਖਿਆ ਹੋਣਾ। ਮਾਡਲ ਹੈਗਾ ਜੀ 1997, 1,45,000 ਡਿਮਾਂਡ ਰੱਖੀ ਆ। ਫਰੰਟ ਟਾਇਰ ਜਮਾ ਨਵੇਂ ਲੱਗੇ ਹੋਏ ਟਰੈਕਟਰ ਦੇ, ਤੇ ਇੰਜਨ ਉਂਜਨ ਵੀ ਮਿੱਤਰੋ ਸਾਫ਼ ਤੇ ਸੁੱਕਾ ਪਿਆ। ਬੈਕ ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਹੀ ਸਕਦੇ ਹੋ। ਤੇ ਨਾਲ ਆ ਗਿਆ ਮਿੱਤਰੋ ਕਹਿੰਦੇ ਮੈਸੀ 5400, ਪਾਵਰ ਸਟੀਅਰਿੰਗ ਦੇ ਵਿੱਚ ਆ ਮਿੱਤਰੋ, ਦੇਖ ਸਕਦੇ ਹੋ ਕੰਪਨੀ ਨੇ ਮੈਸੀ ਨੇ ਨਿੱਕਾ ਜਿਹਾ ਲਾਇਆ ਵਾ ਕੱਲੇ ਕੱਲੇ ਟਾਇਰ ਤੇ। ਇਧਰਲੇ ਟਾਇਰ ਤੇ ਵੀ ਜੈਕ ਆ ਤੇ ਉਧਰਲੇ ਟਾਇਰ ਤੇ ਵੀ ਇਵੇਂ ਜੈਕ ਉਧਰਲੇ ਟਾਇਰ ਦੇ ਉੱਤੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਇੱਕ ਜੈਕ ਉਧਰ ਆ ਤੇ ਇੱਕ ਜੈਕ ਇੱਧਰ ਲੱਗਿਆ ਵਾ, ਤੇ ਇੰਜਣ ਜਮਾ ਸੁੱਕਾ ਪਿਆ ਹੈ ਜੀ ਮੈਸੀ 5400। ਟਾਇਰ ਟੂਰ ਦੇਖ ਸਕਦੇ ਹੋ, 16 ਇਹ ਟਾਇਰਾਂ ਦੇ ਵਿੱਚ ਆ, ਤੇ ਲੀਵਰ ਵੀ 15 ਨੇ ਭਲੇ ਕਸੂਤੇ ਲਾਏ ਪਏ, ਇੱਕ ਲੀਵਰ ਉਧਰ ਆ, ਦੋ ਲੀਵਰ ਆ ਲਾਏ ਪਏ ਆ। ਤੇ ਆਹ ਦੇਖ ਸਕਦੇ ਹੋ ਮਿੱਤਰੋ, ਲੈਫਟ ਵਾਲਾ ਜਗਾੜ ਜਿਹਾ ਵੀ ਬੜਾ ਕਸੂਤਾ ਜਿਹਾ ਲੱਗਿਆ ਵਾ। ਤੇ ਪਿੱਛੇ ਤੋਂ ਦਿਖਾਉਣਾ ਮਿੱਤਰੋ ਤੁਹਾਨੂੰ, ਬਾਕੀ ਪਲੇਟਫਾਰਮ ਲੱਗਿਆ ਵਾ ਟਰੈਕਟਰ ਦੇ, ਹੁੱਕ ਹੁੱਕ ਡੰਡਾ ਫੱਟੀ ਡਰਾਵਲ ਅਸੈਸਰੀ ਨਾਲ ਆ। ਤੇ ਮਿੱਤਰੋ ਆਹ ਦੇਖੋ ਰੇਸ ਵੀ ਬੜੀ ਕਸੂਤੀ ਹੈ, ਜਿਵੇਂ ਕਿ ਪਲੇਟਫਾਰਮ ਕੰਪਨੀ ਨੇ ਪਹਿਲੀਆਂ ਚ ਲਾਤਾ ਸੀ ਟਰੈਕਟਰ ਦੇ ਕਸੂਤੇ ਜਿਹੇ ਗੇਅਰਾਂ ਵਾਲਾ ਮੈਸੀ 5400। ਤੇ ਇਹ ਟਰੈਕਟਰ ਮਾਡਲ ਹੈਗਾ 2009, 3,10,000 ਰੁਪਈਆ ਡਿਮਾਂਡ ਆ। ਰੇਟ ਮਿੱਤਰੋ ਮੌਕੇ ਦਾ, ਜੇ ਤੁਹਾਡੇ ਕੋਲ ਕੋਈ ਪੁਰਾਣਾ ਟਰੈਕਟਰ ਹੈਗਾ ਤਾਂ ਪੁਰਾਣਾ ਟਰੈਕਟਰ ਵੀ ਵਿੱਚ ਕੱਟਿਆ ਜੋ, ਲੋਨ ਦੀ ਸੁਵਿਧਾ ਵੀ ਹੈਗੀ ਆ, ਮਨ ਜਾ ਬਣਾ ਕੇ ਆ ਜਾਓ। ਅੱਗੇ ਆ ਗਿਆ ਜੀ ਸਵਰਾਜ 724, ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ, 88 ਮਾਡਲ, ਲੱਖ ਰੁਪਈਆ ਡਿਮਾਂਡ ਆ ਜੀ। ਨਾਲ ਆ ਗਿਆ ਮਿੱਤਰੋ ਸਟੈਂਡਰਡ ਹਰੇ ਰੰਗ ਦੇ ਵਿੱਚ DI 450। ਤੇ ਮਿੱਤਰੋ ਇਹ ਟਰੈਕਟਰ ਦੀ ਜੇ ਆਪਾਂ ਗੱਲ ਕਰੀਏ 2006 ਮਾਡਲ ਆ, 2,80,000 ਰੁਪਈਆ ਡਿਮਾਂਡ ਰੱਖੀ ਆ ਤੇ ਰੇਟ ਮੌਕੇ ਦਾ। ਤੇ ਕਹਿੰਦੇ ਨਾਲ ਹੀ ਨੀਲਾ ਭਰਾ ਵੀ ਖੜਾ ਇਹਦਾ। ਇਹ ਮਿੱਤਰੋ ਸਟੈਂਡਰਡ 450 ਦੀ ਇਹ ਆ, ਹਰਾ ਸੀ ਇੱਧਰ ਨੀਲਾ। ਇਹ ਵੀ 2005 ਮਾਡਲ, 2,80,000 ਡਿਮਾਂਡ ਇਹਦੀ ਆ, PB 48 number ਆ, ਤੇ ਆ ਇੱਧਰਲਾ ਹੈਗਾ PB 11 number. Rate ਮਿੱਤਰੋ ਮੌਕੇ ਦਾ ਤੁਹਾਨੂੰ ਐ ਮੰਨ ਕੇ ਚੱਲੋ ਸਾਰੇ ਟਰੈਕਟਰ ਹੀ ਵੀਰ ਦੇ ਲਗਭਗ ਕਵਰ ਕਰਕੇ ਦਿਖਾਤੇ। ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹੜੇ ਵੀ ਨਵੇਂ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਪੇਜ ਨੂੰ ਕਰ ਲਓ ਫੋਲੋ। ਸੋ ਬਹੁਤ ਬਹੁਤ ਧੰਨਵਾਦ ਜੀ।